ਨਾਲ ਹੋਏ ਬਾਹਰ, ਨਾਲ ਹੋਏ ਬਾਈ, ਨਾਲ ਹੋਏ ਮਾੜਾ। ਕੋਈ ਮਾੜਾ ਮੇਰੇ ਵਿੱਚ ਸਾਰਾ ਕੁਝ ਦੇਖ।
ਹੱਕ ਸੱਚ ਦੀ ਅਵਾਜ News Punjab ਦੇਖ ਰਹੇ ਦਰਸ਼ਕਾਂ ਨੂੰ ਪੱਤਰਕਾਰ ਮਨਜੀਤ ਸਿੰਘ ਲੀਲਾ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਦਰਸ਼ਕੋ, ਅੱਜ ਅਸੀਂ ਖੜੇ ਹਾਂ ਪਿੰਡ ਸਲੇਮਪੁਰਾ ਟਿੱਬਾ, ਤਹਿਸੀਲ ਜਗਰਾਉਂ, ਜ਼ਿਲ੍ਹਾ ਲੁਧਿਆਣਾ ਵਿਖੇ। ਦਰਸ਼ਕੋ, ਤੁਹਾਨੂੰ ਪਤਾ ਹੀ ਹੈ ਕਿ ਪਿਛਲੇ ਕੁਝ ਦਿਨਾਂ ਤੋਂ ਜੋ ਬਲਾਕ ਸਿੱਧਵਾਂ ਬੇਟ ਨੂੰ ਮਰਜ ਕਰਕੇ ਮੁੱਲਾਂਪੁਰ ਲੈ ਕੇ ਜਾਣ ਦੇ ਜਿਹੜੇ ਚਰਚੇ ਸੁਣਨ ਨੂੰ ਮਿਲਦੇ ਆ, ਤੇ ਇਸ ਗੱਲ ਨੂੰ ਦੇਖ ਕੇ, ਸੁਣ ਕੇ ਬੇਟ ਏਰੀਏ ਦੇ ਲੋਕਾਂ ਦੇ ਵਿੱਚ ਭਾਰੀ ਜਿਹੜਾ ਰੋਸ ਪਾਇਆ ਜਾ ਰਿਹਾ ਵਾ, ਤੇ ਵੱਡੀ ਗਿਣਤੀ ਵਿੱਚ ਇਲਾਕੇ ਦੇ ਜਿਹੜੇ ਪੰਚ ਸਰਪੰਚ ਆ, ਉਹਨਾਂ ਨੇ ਇਸ ਦੇ ਖਿਲਾਫ ਜਿਹੜਾ ਮੋਰਚਾ ਖੋਲ੍ਹਿਆ ਜਾ ਰਿਹਾ ਵਾ। ਤੇ ਮੈਂ ਇੱਕ ਵਾਰੀ ਕੈਮਰਾਮੈਨ ਨੂੰ ਕਹਾਂਗਾ ਵੀ ਸਾਡੇ ਨਾਲ ਵੱਡੀ ਗਿਣਤੀ ਵਿੱਚ ਜਿਹੜੇ ਬੇਟ ਏਰੀਏ ਦੇ ਪੰਚ ਸਰਪੰਚ, ਮੋਹਤਬਰ ਵਿਅਕਤੀ ਜਿਹੜੇ ਆ ਜੁੜ ਚੁੱਕੇ ਆ, ਤੇ ਇਸ ਬਲਾਕ ਨੂੰ ਬਚਾਉਣ ਵਾਸਤੇ ਇੱਕ ਜਿਹੜੀ ਅੱਜ ਵੱਡੀ ਮੀਟਿੰਗ ਕੀਤੀ ਗਈ ਆ। ਇਸ ਮੀਟਿੰਗ ਦੇ ਵਿੱਚ ਕੀ ਫੈਸਲੇ ਕੀਤੇ ਗਏ ਆ, ਆਓ ਆਪਾਂ ਕਰਦੇ ਹਾਂ ਗੱਲਬਾਤ। ਬਾਈ ਜੀ, ਕੀ ਨਾਮ ਆਪਣਾ?
ਹਰੀ ਸਿੰਘ ਜੀ।
ਅੱਜ ਜਿਹੜਾ ਬਲਾਕ ਸਿੱਧਵਾਂ ਬੇਟ ਨੂੰ ਮੁੱਲਾ ਵਿੱਚ ਮਰਜ ਕਰਨ ਦੇ ਜਿਹੜੇ ਚਰਚੇ ਸੁਣ ਰਹੇ ਆ, ਜਿਸ ਕਰਕੇ ਬੇਟ ਏਰੀਏ ਦੇ ਵੱਡੀ ਗਿਣਤੀ ਵਿੱਚ ਜਿਹੜੇ ਆ ਲੋਕਾਂ ਦੇ ਵਿੱਚ ਭਾਰੀ ਰੋਸ ਦੇਖਣ ਨੂੰ ਮਿਲ ਰਿਹਾ, ਤੇ ਤੁਸੀਂ ਵੀ ਇਸ ਨੂੰ ਲੈ ਕੇ ਜਿਹੜਾ ਅੱਜ ਪੰਚਾਂ ਸਰਪੰਚਾਂ ਤੇ ਹੋਰ ਮੋਹਤਬਰਾਂ ਮੀਟਿੰਗ ਕੀਤੀ ਗਈ ਆ, ਅੱਜ ਦੀ ਮੀਟਿੰਗ ਦੇ ਵਿੱਚ ਕੀ ਫੈਸਲਾ ਕੀਤਾ ਗਿਆ ਜੀ?
ਅੱਜ ਦੀ ਮੀਟਿੰਗ ਵਿੱਚ ਫੈਸਲਾ ਇਹ ਕੀਤਾ ਗਿਆ ਜੀ, ਅਸੀਂ ਬੇਟ ਇਲਾਕੇ ਤੋਂ ਸਾਰੇ ਸਾਡੇ ਪੰਚਾਇਤ ਪੰਚ ਸਰਪੰਚ ਇੱਥੇ ਪਹੁੰਚੇ ਆ। ਜਿਹੜਾ ਸਾਡਾ ਬਲਾਕ ਸਿੱਧਵਾਂ ਬੇਟ, ਇਹਨੂੰ ਮੁੱਲਾਂਪੁਰ ਲਿਜਾਣ ਦੀ ਕੋਸ਼ਿਸ਼ ਕਰ ਰਹੇ ਆ ਸਰਕਾਰਾਂ। ਇਹਦੇ ਬਾਰੇ ਅਸੀਂ ਬਹੁਤ ਰੋਸ ਵੱਡਾ ਕਰ ਰਹੇ ਹਾਂ ਤੇ ਕਰਾਂਗੇ ਵੀ।
ਠੀਕ ਹੈ ਜੀ।
ਜੇ ਸਾਡਾ ਸਰਕਾਰ ਨੇ ਕੋਈ ਵੀ ਨਾ ਗੱਲ ਮੰਨੀ ਤਾਂ ਅਸੀਂ ਛੱਬੀ ਤਰੀਕ ਨੂੰ ਕਮੇਟੀ ਬਣਾ ਕੇ ਆਪਦੀ, ਤੇ ਜਿਹੜਾ ਸੋਮਵਾਰ ਨੂੰ ਸਾਰੇ ਬੇਟ ਇਲਾਕੇ ਦੇ ਤੇ ਹੋਰ ਸਾਰੇ ਪਿੰਡ ਜਿਹੜੇ ਅਸੀਂ ਇਕੱਠੇ ਹੋ ਕੇ ਕਮੇਟੀ ਬਣਾ ਕੇ ਉੱਥੇ ਧਰਨਾ ਲਾ ਰਹੇ ਹਾਂ। ਜੇ ਵੀ ਧਰਨਾ ਸਾਡੀ ਸਰਕਾਰ ਨੇ ਨਾ ਗੱਲ ਮੰਨੀ ਤੇ ਅਸੀਂ ਇਹ ਅਸੀਂ ਲਗਾਤਾਰ ਉੱਥੇ ਬੈਠਾਂਗੇ, ਆਪਦਾ ਰੋਸ ਕਰਾਂਗੇ। ਜਿੰਨਾ ਤੱਕ ਸਾਡੀ ਸਰਕਾਰ ਨੇ ਕੋਈ ਗੱਲ ਨਾ ਮੰਨੀ, ਅਸੀਂ ਉਹਨਾਂ ਤੱਕ ਉੱਥੇ ਬੈਠਾਂਗੇ, ਰੋਸ ਕਰਾਂਗੇ ਸਰਕਾਰ ਦੇ ਖਿਲਾਫ। ਸਾਡਾ ਬਲਾਕ ਜਿਹੜਾ ਬਚਾਇਆ ਜਾਵੇ। ਸਾਡੇ ਬੇਟ ਇਲਾਕੇ ਦੇ ਵਿੱਚ ਜਿਹੜੇ ਅਸੀਂ ਫਲੱਡ ਆਉਂਦੇ ਆ, ਹੜ੍ਹ ਆਉਂਦੇ ਆ, ਤੇ ਅਸੀਂ ਭੱਜ ਕੇ ਇੱਥੋਂ ਜਿਹੜਾ ਸਾਨੂੰ ਸਹੂਲਤਾਂ ਲੈਂਦੇ ਆ, ਤੇ ਸਾਨੂੰ ਉੱਥੇ ਮੁੱਲਾਂਪੁਰ ਅਸੀਂ ਕਿਵੇਂ ਜਾਵਾਂਗੇ? ਅਸੀਂ ਗਰੀਬ ਲੋਕ ਆ, ਤੇ ਉੱਥੇ ਅਸੀਂ ਸਾਈਕਲਾਂ ਤੇ ਜਾਂ ਮੋਟਰਸਾਈਕਲ ਤੇ ਕਿਵੇਂ ਜਾ ਸਕਦੇ ਹਾਂ? ਸਾਨੂੰ ਇਹ ਸਾਡਾ ਬਲਾਕ ਬਚਾਇਆ ਜਾਵੇ। ਅਸੀਂ ਕਮੇਟੀ ਬਣਾ ਕੇ ਛੱਬੀ ਤਰੀਕ ਨੂੰ ਬਹੁਤ ਵੱਡੀ ਗਿਣਤੀ ਵਿੱਚ ਉੱਥੇ ਇਕੱਠ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਬਾਈ ਜੀ, ਕੀ ਨਾਮ ਤੁਹਾਡਾ?
ਹਾਂਜੀ, ਮੇਰਾ ਨਾਮ ਜੱਟ ਸਿੰਘ ਜੀ।
ਤੁਸੀਂ ਕਿਹੜੇ ਪਿੰਡ ਦੇ ਸਰਪੰਚ ਹੋ ਜੀ?
ਪ੍ਰਸ਼ਾਦਪੁਰ ਦੇ ਜੀ।
ਅੱਜ ਤੁਸੀਂ ਵੀ ਵੱਡੀ ਗਿਣਤੀ 'ਚ ਪੰਚਾਂ ਸਰਪੰਚਾਂ ਸਮੇਤ ਹਿੱਸਾ ਲਿਆ ਵਾ। ਅੱਜ ਦੀ ਮੀਟਿੰਗ ਦੇ ਵਿੱਚ ਕੀ ਫੈਸਲਾ ਲਿਆ ਗਿਆ ਜੀ?
ਅਸੀਂ ਫੈਸਲਾ ਲਿਆ ਜੀ, ਅੱਜ ਹੈਗੀ ਆਪਣੀ ਬਾਈ ਤਰੀਕ, ਮੀਟਿੰਗ ਕਰੀ ਜੀ ਇੱਥੇ ਜੀ ਆਪਣੇ ਪਿੰਡ ਆਪਣੇ ਸਲੇਮਪੁਰ 'ਚ।
ਹੂੰ
ਇੱਥੇ ਇਹੀ ਗੱਲ ਕਰੀ ਆ ਵੀ ਜਿਹੜਾ ਬਲਾਕ ਹੈ ਇਹ ਸਿੱਧਵਾਂ ਬੇਟ ਜਿਹੜਾ ਲੈ ਕੇ ਚੱਲਿਆ ਵੀ ਦਾਖਾ ਚੱਲਿਆ ਲੈ ਕੇ, ਇਹ ਦਾਖੇ ਨੂੰ ਅਸੀਂ ਨਹੀਂ ਦੇਖ ਸਕਦੇ, ਅਸੀਂ ਬਲਾਕ ਇੱਥੇ ਰੱਖਾਂਗੇ, ਸਾਨੂੰ ਹੱਕਦਾਰ ਹੈ ਇੱਥੇ।
ਠੀਕ ਹੈ ਜੀ। ਤੇ ਇਹਨੂੰ ਬਲਾਕ ਨੂੰ ਬਚਾਉਣ ਵਾਸਤੇ ਕੀ ਸੰਘਰਸ਼ ਕੀਤਾ ਜਾਵੇਗਾ ਜੀ?
ਇਹਦੇ ਵਾਸਤੇ ਕੀਤਾ ਜਾਵੇ ਕਿ ਜੀ ਅਸੀਂ ਤਾਂ ਬਹੁਤ ਵੱਧ ਤੋਂ ਵੱਧ ਵੀ ਜਿੰਨੇ ਵੀ ਸਾਡੇ ਕੋਲ ਹੋਏ ਅਸੀਂ ਇੱਥੇ ਧਰਨੇ ਲਾਵਾਂਗੇ। ਜੇ ਸਾਡੀ ਸੁਣਾਈ ਨਾ ਹੋਵੇਗੀ, ਇਹ ਤੋਂ ਇਹ ਤੋਂ ਵੱਧ ਤੋਂ ਵੱਧ ਵੀ ਕਰਾਂਗੇ ਸੁਣਾਈ ਵੀ ਸਾਡਾ ਇੱਥੇ ਬਲਾਕ ਬਚਿਆ ਜਾਵੇ। ਇੱਥੇ ਬੇਟ ਏਰੀਆ ਹੈਗਾ, ਉੱਥੇ ਅਸੀਂ ਮੁੱਲਾਂਪੁਰ ਨਹੀਂ ਜਾ ਸਕਦੇ ਜਿੰਨਾ ਸਾਨੂੰ ਇੱਥੇ ਨੇੜੇ ਲਾਗੇ ਆ। ਜਦੋਂ ਵੀ ਚੌਵੀ ਘੰਟੇ ਇੱਥੇ ਨੇੜੇ ਬਾਜ਼ਾਰ ਆਈਦਾ, ਸੌਦਾ ਲੈਣਾ ਆਈ ਤਾਂ ਬਲਾਕ 'ਚ ਜਾਈਦਾ, ਜਿਹੜਾ ਲਾਈਏ ਲਾਈਦਾ ਜੀ। ਕੋਈ ਵੀ ਹੈ ਸਮੱਸਿਆ ਸਾਨੂੰ ਇੱਥੇ ਨੇੜੇ ਚਾਹੀਦੀ ਹੈ।
ਠੀਕ ਹੈ। ਬਾਈ ਜੀ, ਕੀ ਨਾਮ ਤੁਹਾਡਾ?
ਹਰਸ਼ਦੀਪ ਹੈ ਜੀ।
ਤੇ ਅੱਜ ਬਲਾਕ ਨੂੰ ਬਚਾਉਣ ਵਾਸਤੇ ਜਿਹੜਾ ਵੱਡੀ ਗਿਣਤੀ ਵਿੱਚ ਇਲਾਕੇ ਦੇ ਪੰਚ ਸਰਪੰਚ ਇਕੱਤਰ ਹੋਏ ਆ ਤੇ ਤੁਸੀਂ ਵੀ ਮੌਕੇ ਤੇ ਪਹੁੰਚੇ, ਕੀ ਕਹਿਣਾ ਚਾਹੁੰਦੇ ਆ ਜੀ?
ਹਾਂਜੀ, ਮੈਂ ਕਹਿਣਾ ਚਾਹੁੰਦਾ ਜੀ, ਇੱਥੇ ਸਿੱਧਵਾਂ ਬੇਟ ਹੁਣ ਇੰਨੇ ਪਿੰਡ ਦੇ ਲੋਕ ਆਉਂਦੇ ਆ, ਨਰੇਗਾ ਦਾ ਕੰਮ ਆ, ਹੁਣ ਏਡੀ ਦੂਰ ਕੌਣ ਜਾਇਆ ਕਰੂ? ਗਰੀਬਾਂ ਤੋਂ ਇੱਥੇ ਤੱਕ ਤਾਂ ਮਸਾਂ ਆਇਆ ਜਾਂਦਾ। ਸੈਦਪੁਰੇ ਦੇ ਕਿਸੇ ਗਰੀਬ ਨੂੰ ਇੱਥੇ ਆਉਣਾ ਪੈ ਜਾਂਦਾ, ਵਿਪਤਾ ਪੈ ਜਾਂਦੀ ਹੈ। ਹੁਣ ਮੁੱਲਾਂਪੁਰ ਕਿਵੇਂ ਜਾਊਗਾ ਗਰੀਬ ਬੰਦਾ?
ਠੀਕ ਹੈ ਜੀ।
ਇਸ ਕਰਕੇ ਅਸੀਂ ਚਾਹੁੰਦੇ ਹਾਂ ਵੀ ਇਹ ਬਲਾਕ ਇੱਥੇ ਰੱਖਿਆ ਜਾਵੇ, ਨਾ ਦੂਰ ਭੇਜਿਆ ਜਾਵੇ, ਨਹੀਂ ਤਾਂ ਇਸ ਖਿਲਾਫ ਅਸੀਂ ਸੰਘਰਸ਼ ਕਰਾਂਗੇ। ਛੱਬੀ ਤਰੀਕ ਨੂੰ ਅਸੀਂ ਰੈਲੀ ਕਰਨ ਜਾ ਰਹੇ ਹਾਂ।
ਠੀਕ ਹੈ ਜੀ।
ਜੇ ਫਿਰ ਵੀ ਸਾਡੀ ਸਰਕਾਰ ਨੇ ਮੰਗ ਨਾ ਮੰਨੀ ਤਾਂ ਫਿਰ ਅਸੀਂ ਇਕੱਠੇ ਹੋ ਕੇ ਧਰਨਾ ਲਾਵਾਂਗੇ ਅਣਮਿੱਥੇ ਸਮੇਂ ਲਈ।
ਇਹ ਜਿਹੜੀ ਛੱਬੀ ਨੂੰ ਰੈਲੀ ਦੀ ਤੁਸੀਂ ਗੱਲ ਕੀਤੀ ਹੈ ਜੀ, ਰੈਲੀ ਕਿੱਥੇ ਕਰਨ ਜਾ ਰਹੇ ਹੋ?
ਇਹ ਸਿੱਧਵਾਂ ਬੇਟ ਕਰਾਂਗੇ, ਬਾਜ਼ਾਰ ਤੋਂ ਲੈ ਕੇ ਬਲਾਕ ਤੱਕ ਰੋਸ ਮਾਰਚ ਕਰਾਂਗੇ।
ਅਹ ਰੋਸ ਮਾਰਚ ਕਰੋਗੇ?
ਹਾਂਜੀ।
ਠੀਕ ਹੈ ਜੀ। ਕੀ ਨਾਮ ਜੀ?
ਬੇਅੰਤ ਸਿੰਘ ਜੀ।
ਤੁਸੀਂ ਕਿਹੜੇ ਪਿੰਡ ਦੇ ਸਰਪੰਚ ਹੋ?
ਮੈਂ ਸਲੇਮਪੁਰ ਟਿੱਬਾ ਦਾ ਸਰਪੰਚ ਹਾਂ।
ਠੀਕ ਹੈ ਜੀ। ਤੇ ਅੱਜ ਨੂੰ ਜਿਹੜਾ ਬਲਾਕ ਨੂੰ ਮੁੱਲਾਂਪੁਰ ਲੈ ਕੇ ਜਾਣ ਜਿਹੜੇ ਵੱਡੀ ਗਿਣਤੀ ਚਰਚੇ ਸੁਣਨ ਨੂੰ ਮਿਲਦੇ ਆ, ਜਿਸ ਕਰਕੇ ਬੇਟ ਏਰੀਏ ਦੇ ਲੋਕਾਂ ਦੇ ਵਿੱਚ ਭਾਰੀ ਰੋਸ ਪਾਇਆ ਜਾ ਰਿਹਾ, ਤੇ ਤੁਸੀਂ ਵੀ ਅੱਜ ਅ, ਸਲੇਮਪੁਰਾ ਟਿੱਬਾ ਦੇ ਵਿਖੇ ਇੱਕ ਵੱਡੀ ਜਿਹੜੀ ਮੀਟਿੰਗ ਕੀਤੀ ਆ, ਜਿਸ ਵਿੱਚ ਵੱਡੀ ਗਿਣਤੀ ਇਲਾਕੇ ਦੇ ਪੰਚ ਮੋਹਤਬਰ ਵਿਅਕਤੀ ਸ਼ਾਮਲ ਹੋਏ ਆ, ਤੇ ਅੱਜ ਦੀ ਮੀਟਿੰਗ ਦੇ ਵਿੱਚ ਕੀ ਫੈਸਲਾ ਲਿਆ ਗਿਆ ਤੇ ਬਲਾਕ ਨੂੰ ਬਚਾਉਣ ਵਾਸਤੇ ਕੀ ਉਪਰਾਲੇ ਕਰੋਗੇ ਜੀ?
ਸਭ ਤੋਂ ਪਹਿਲਾਂ ਜੀ ਬਹੁਤ ਬਹੁਤ ਧੰਨਵਾਦ ਤੁਹਾਡਾ ਮੀਡੀਆ ਦਾ ਜੀ।
ਠੀਕ ਹੈ।
ਅਸੀਂ ਅੱਜ ਬਾਈ ਤਰੀਕ ਨੂੰ ਸਾਰੇ ਪੰਚਾਂ ਸਰਪੰਚਾਂ ਨੇ, ਪਿੰਡ ਦੇ ਜਿੰਨੇ ਵੀ ਮੋਹਤਬਾਰ ਨੇ, ਇਲਾਕੇ ਦੇ ਅਕਵਾਨ, ਭੈਣੀ ਗੁਜਰਾਂ, ਗੁਜਰਾ, ਸ਼ਹਿਰਪੁਰਾ, ਜਿੰਨੇ ਦੇ ਇਲਾਕੇ ਜਿੰਨੇ ਜਿੱਥੇ ਤੱਕ ਸਾਡੀ ਆਵਾਜ਼ ਪਹੁੰਚੀ ਹੁਣ ਤੱਕ, ਇਹ ਤਾਂ ਇਹ ਛੋਟਾ ਜਿਹਾ ਇੱਕ ਉਪਰਾਲਾ ਕੀਤਾ। ਇਹ ਇੱਦੂ ਬਹੁਤ ਵੱਡੇ ਵੱਡਾ ਇਕੱਠ ਕਰਾਂਗੇ ਅਸੀਂ ਬਾਈ ਤਰੀਕ ਨੂੰ। ਅੱਜ ਬਾਈ ਤਰੀਕ ਨੂੰ ਇਕੱਠ ਕੀਤਾ ਜੀ, ਇਹੀ ਫੈਸਲਾ ਲਿਆ ਹੈ। ਜਿਹੜਾ ਬਲਾਕ ਦੀਆਂ ਗੱਲਾਂ ਚੱਲ ਰਹੀਆਂ, ਸਰਕਾਰ ਦੀ ਹੈ ਹੁਣ ਚਰਚਾ ਚੱਲ ਰਹੀ ਹੈ ਵੀ ਇਹਨੂੰ ਉੱਥੇ ਲੈ ਕੇ ਜਾਣਾ ਹੈ, ਅਤੇ ਇਹ ਅਸੀਂ ਕੰਮ ਨਹੀਂ ਹੋਣ ਦਿਆਂਗੇ, ਕਿਉਂਕਿ ਇੱਥੇ ਦੀ ਗਰੀਬ ਜਨਤਾ ਇੱਥੇ ਤਾਂ ਪਹੁੰਚ ਕੇ ਮਸਾਂ ਕੰਮ ਕਰਾਉਂਦੇ, ਇਹ ਤਾਂ ਮੁੱਲਾਂਪੁਰ ਕਿਵੇਂ ਕਰਾਵਾਂਗੇ? ਕਿਸੇ ਦਾ ਕੋਈ ਕੰਮ ਨਹੀਂ ਹੋਣਾ। ਇਹ ਤਾਂ ਜੀ ਸਾਡੇ ਇਲਾਕੇ ਨੂੰ ਇੱਕ ਬਹੁਤ ਵੱਡਾ ਘਾਟਾ ਪੈ ਜਾਣਾ ਜੀ। ਇਹ ਕੰਮ ਅਸੀਂ ਨਹੀਂ ਹੋਣ ਦੇਵਾਂਗੇ ਅਤੇ ਛੱਬੀ ਤਰੀਕ ਨੂੰ ਇੱਕ ਵਿਸ਼ਾਲ ਰੂਪ 'ਚ ਵਧੀਆ ਢੰਗ ਨਾਲ, ਤਰੀਕੇ ਨਾਲ ਰੈਲੀ ਕੱਢਾਂਗੇ, ਰੋਸ ਮਾਰਚ ਕਰਾਂਗੇ, ਜੋ ਅਸੀਂ ਸਿੱਧਵਾਂ ਮੇ ਸਿੱਧਵਾਂ ਬੇਟ ਚੌਂਕ ਤੋਂ ਲੈ ਕੇ ਬਲਾਕ ਤੱਕ ਜਾਵਾਂਗੇ। ਉੱਥੇ ਅਸੀਂ ਰੋ ਧਰਨਾ ਦੇਵਾਂਗੇ। ਜੇ ਸਾਡੀ ਸਰਕਾਰ ਨੇ ਮੰਗਾਂ ਨਾ ਮੰਨੀਆਂ ਤੇ ਅਸੀਂ ਅਣਮਿੱਥੇ ਸਮੇਂ ਲਈ ਬੈਠਾਂਗੇ।
ਠੀਕ ਹੈ ਜੀ। ਤੇ ਜਿਹੜੇ ਬੇਟ ਏਰੀਏ ਦੇ ਲੋਕਾਂ ਨੂੰ ਤੁਸੀਂ ਆਪਣੇ ਮਾਧਿਅਮ ਰਾਹੀਂ ਕੀ ਅਪੀਲ ਕਰਨੀ ਚਾਹੁੰਦੇ ਆ?
ਅੱਜ ਇਹੀ ਬੇਨਤੀ ਹੈ ਜੀ ਸਾਰਿਆਂ ਨੂੰ, ਅੱਜ ਹਰ ਇੱਕ ਦੀ ਡਿਊਟੀ ਬਣਦੀ ਹੈ ਜੀ, ਅੱਜ ਜੋ ਸਮਾਂ ਚੱਲ ਰਿਹਾ ਹੈ, ਹਰ ਇੱਕ ਦੀ ਡਿਊਟੀ ਬਣਦੀ ਹੈ ਵੀ ਇੱਥੇ ਹਰ ਇੱਕ ਛੋਟੇ ਤੋਂ ਲੈ ਕੇ ਵੱਡਿਆਂ ਤੱਕ ਸਾਰਾ ਸਾਰੇ ਸਹਿਯੋਗ ਦੇਣ। ਇਹ ਕੋਈ ਜ਼ਰੂਰੀ ਵੀ ਇਕੱਲੇ ਸਰਪੰਚ ਮੈਂਬਰਾਂ ਦੀ ਹੈ, ਆਮ ਜਨਤਾ ਦੀ ਆਵਾਜ਼ ਆ ਇਹ। ਹਰੇਕ ਦੀ ਡਿਊਟੀ ਬਣਦੀ ਹੈ ਵੱਧ ਤੋਂ ਵੱਧ ਇਕੱਠ ਕਰਕੇ ਸਰਕਾਰ ਦੇ ਕੰਨਾਂ ਤੱਕ ਆਵਾਜ਼ ਪਹੁੰਚਾਈ ਜਾਵੇ।
ਠੀਕ।
ਸਰਪੰਚ ਸਾਹਿਬਾਨੋ, ਜਿਹੜਾ ਪੰਚ ਤੇ ਸਰਪੰਚ ਹੁੰਦੇ ਆ ਨਾ, ਇਹ ਪਿੰਡ ਦੇ ਮੋਢੀ ਹੁੰਦੇ ਆ। ਮੋਢੀ ਆਦਮੀ ਨੂੰ ਘਰ ਜਿਵੇਂ ਚਲਾਉਣਾ ਹੁੰਦਾ ਵਾ, ਮੋਢੀ ਆਦਮੀ ਦੇ ਸਿਰ ਤੇ ਪੈ ਜਾਂਦੀ ਹੈ ਗੱਲ। ਉਹ ਚਾਹੇ ਕਿਤੋਂ ਲਿਆਵੇ, ਬਾਲ ਬੱਚਿਆਂ ਨੂੰ ਪਾਲਣਾ, ਪੜ੍ਹਾਉਣਾ, ਲਿਖਾਉਣਾ ਉਹਦੀ ਵੱਡੀ ਜ਼ਿੰਮੇਵਾਰੀ ਆ। ਐਵੇਂ ਹੁਣ ਪੰਚਾਂ ਸਰਪੰਚਾਂ ਦੀ ਪਿੰਡ ਦੀ ਜ਼ਿੰਮੇਵਾਰੀ ਬਣ ਜਾਂਦੀ ਹੈ। ਜਿਸ ਤਰ੍ਹਾਂ ਦੱਸਿਆ ਗਿਆ ਵਾ ਬਈ ਦੋ ਹਸਪਤਾਲ, ਇੱਕ ਹਸਪਤਾਲ ਤੇ ਇੱਕ ਬਲਾਕ ਦਾ ਜਿਹੜਾ ਇੱਥੇ ਦਫ਼ਤਰ ਆ, ਜਿਹੜਾ ਅੱਧੀ ਸਦੀ ਪੁਰਾਣਾ, ਇਸ ਦਫ਼ਤਰ ਚੋਂ ਸਾਡੇ ਬੇਟ ਏਰੀਏ ਦੇ ਤੇ ਢਾਹੇ ਦੀਆਂ ਪੰਚਾਇਤਾਂ ਨੂੰ ਅਰਬਾਂ ਰੁਪਏ ਦੀਆਂ ਗਰਾਂਟਾਂ ਮਿਲੀਆਂ ਔਰ ਉਹ ਗਰਾਂਟਾਂ ਪਿੰਡਾਂ ਵਿੱਚ ਲੱਗੀਆਂ, ਪਿੰਡਾਂ ਦੀ ਤਰੱਕੀ ਹੋਈ ਔਰ ਉਸ ਤਰੱਕੀ ਦੀ ਬਦੌਲਤ ਸਾਡੇ ਆ ਜਿਹੜੇ ਪੰਚ ਤੇ ਸਰਪੰਚ ਸੀ, ਉਹਨਾਂ 'ਚ ਇੱਕ ਉਤਸ਼ਾਹ ਜਾਗਿਆ ਸੀ ਬਈ ਇਹ ਜਿਹੜਾ ਬਲਾਕ ਆ ਸਾਡੇ ਲਈ ਇੱਕ ਚਾਨਣ ਮੁਨਾਰਾ, ਕਿਉਂਕਿ ਕੇਂਦਰ ਬਿੰਦੂ ਆ ਸਾਡੇ ਇਸ ਇਲਾਕੇ ਦਾ। ਇਸ ਸਿੱਧਵਾਂ ਬੇਟ ਬਾਜ਼ਾਰ ਦੇ ਨਾਲ ਕਰੀਬ ਚਾਲੀ ਪਿੰਡ ਲੱਗੇ ਹੋਏ ਨੇ, ਜਿਹੜੇ ਆਪਣਾ ਰੋਜ਼ ਖਾਣ ਪੀਣ ਦੀਆਂ ਵਸਤਾਂ, ਲੋੜ ਮੁਤਾਬਕ ਜਿੰਨੀਆਂ ਵੀ ਵਸਤਾਂ ਹੈਗੀਆਂ ਨੇ, ਉਹ ਆਪਣੇ ਘਰਾਂ ਦੇ ਵਿੱਚ ਇਸ ਬਾਜ਼ਾਰ ਚੋਂ ਲੈ ਕੇ ਜਾਂਦੇ ਨੇ। ਇਹ ਬਾਜ਼ਾਰ ਸਿੱਧਵਾਂ ਬੇਟ ਦਾ ਜਿਹੜਾ ਸਾਡਾ ਕਸਬਾ, ਇਹ ਸਾਡੀਆਂ ਬਹੁਤ ਸਾਰੀਆਂ ਲੋੜਾਂ ਨੂੰ ਪੂਰੀਆਂ ਕਰਦਾ। ਹਸਪਤਾਲ ਜ਼ਰੂਰੀ ਸੀ, ਚੱਕ ਦਿੱਤਾ, ਨਲਾਇਕੀ ਕੀਤੀ ਗਈ ਆ। ਲੇਕਿਨ ਉਸ ਤੋਂ ਪਹਿਲਾਂ ਇਹ ਗੱਲ ਮੈਂ ਦਸ ਦਿਨ ਕਹਿਣਾ ਹੀ ਚਾਹੁੰਦਾ ਕਿ ਜਿਹੜੀ ਆਪਾਂ ਇਹ ਲੜਾਈ ਲੜਨ ਜਾ ਰਹੇ ਹਾਂ, ਇਹ ਬਈ ਤਾਂ ਸਫਲ ਹੋ ਸਕਦੀ ਆ ਜੇ ਅਸੀਂ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਲੜਾਂਗੇ। ਜੇ ਆਪਾਂ ਐਵੇਂ ਮਨਾਂ ਦੇ ਵਿੱਚ ਲਿਆਈਏ ਬਈ ਇਹ ਜੀ ਕਾਂਗਰਸੀ ਆ, ਇਹ ਅਕਾਲੀ ਆ, ਇਹ ਕਾਮਰੇਡ ਆ, ਇਹ ਆਮ ਪਾਰਟੀ ਵਾਲਾ, ਫਿਰ ਤਾਂ ਆਪਾਂ ਫੁੱਟ ਦਾ ਸ਼ਿਕਾਰ ਹੋ ਜਾਵਾਂਗੇ, ਫਿਰ ਸਾਡੀ ਸੁਣਵਾਈ ਨਹੀਂ ਹੋਣੀ ਹੈਗੀ, ਸਾਨੂੰ ਜ਼ੋਰ ਬਹੁਤਾ ਲਾਉਣਾ ਪਵੇਗਾ। ਅੱਜ ਕੱਲ੍ਹ ਪੰਚਾਇਤਾਂ ਮਤੇ ਪਾ ਰਹੀਆਂ ਨੇ ਨਸ਼ਿਆਂ ਖਿਲਾਫ ਵੀ ਔਰ ਹੋਰ ਬੁਰੇ ਕਾਰਜਾਂ ਖਿਲਾਫ ਵੀ। ਵੀਰੋ, ਇਹਦੇ ਵਿੱਚ ਮੈਂ ਤੁਹਾਨੂੰ ਸੁਝਾਅ ਦੇਣਾ ਚਾਹੁੰਦਾ, ਮਤੇ ਪੰਚਾਇਤਾਂ ਪਾ ਦਿੰਦੀਆਂ ਨੇ, ਪਰ ਪੰਚਾਇਤਾਂ ਨੂੰ ਡੀਡੀਪੀਓ ਅਧਿਕਾਰੀ ਆ ਜਿਹੜਾ, ਉਹ ਡਿਸਮਿਸ ਕਰ ਦਿੰਦਾ ਹੈਗਾ।
ਲੇਕਿਨ ਇੱਕ ਗ੍ਰਾਮ ਸਭਾ ਦਾ ਆਮ ਇਜਲਾਸ ਹੁੰਦਾ ਹੈ। ਆਮ ਇਜਲਾਸ ਦੇ ਵਿੱਚ ਪਾਇਆ ਗਿਆ ਮਤਾ ਵੀਰੋ ਸੁਪਰੀਮ ਕੋਰਟ ਤੱਕ ਵੀ ਵੈਲਿਡ ਰੱਖਦਾ ਵਾ, ਸੁਪਰੀਮ ਕੋਰਟ ਵੀ ਉਹਦੇ ਤੇ ਅਮਲ ਕਰਦੀ ਹੈਗੀ ਆ। ਉੜੀਸਾ ਦੇ ਵਿੱਚ ਖਨਨ ਮਾਫੀਏ ਨੇ ਬਹੁਤ ਸਾਰੇ ਖਨਨ ਕਰਨ ਲਈ ਉੱਥੇ ਆਪਣਾ ਲਾਮ ਲਸ਼ਕਰ ਭੇਜ ਦਿੱਤਾ, ਲੇਕਿਨ ਬਾਰਾਂ ਪਿੰਡ ਸੀ ਉੜੀਸਾ ਦੇ ਵਿੱਚ, ਉਹਨਾਂ ਨੇ ਮਤੇ ਨਹੀਂ ਪਾਏ, ਉਹਨਾਂ ਨੇ ਆਮ ਇਜਲਾਸ ਕਰਕੇ ਭੇਜ ਦਿੱਤੇ। ਉਹ ਜਿਹੜਾ ਖਨਨ ਮਾਫੀਆ ਸੀ ਉਹ ਸੁਪਰੀਮ ਕੋਰਟ ਤੱਕ ਗਿਆ, ਲੇਕਿਨ ਸੁਪਰੀਮ ਕੋਰਟ ਨੇ ਉਹਨਾਂ ਦੀ ਗੱਲ ਸੁਣਨ ਦੀ ਬਜਾਏ ਉਹਨਾਂ ਬਾਰਾਂ ਪਿੰਡਾਂ ਦੀ ਗੱਲ ਸੁਣੀ ਜਿਨ੍ਹਾਂ ਨੇ ਆਮ ਇਜਲਾਸ ਕਰਕੇ ਵੀਰੋ ਮਤੇ ਪਾਏ ਸੀਗੇ। ਔਰ ਜਿਹੜਾ ਖਨਨ ਮਾਫੀਆ ਸੀ ਉਹਨੂੰ ਉਹ ਗਰੀਬ ਆਦਮੀਆਂ ਨੇ ਹਰਾ ਦਿੱਤਾ, ਜਿਹੜੇ ਉੱਥੇ ਜਿਨ੍ਹਾਂ ਕੋਲੇ ਲੀੜੇ ਕੱਪੜੇ ਵੀ ਪੂਰੇ ਨਹੀਂ ਸੀ। ਉਹਨਾਂ ਬਾਰਾਂ ਪਿੰਡਾਂ ਨੇ ਉਹਨਾਂ ਦੇ ਨੱਕ 'ਚ ਦਮ ਕੀਤਾ ਤੇ ਸਾਰਾ ਲਾਮ ਲਸ਼ਕਰ ਲੈ ਕੇ ਆਪਦਾ ਚਲੇ ਗਏ। ਇਹ ਵੀ ਇੱਕ ਰੂਲ ਹੁੰਦੇ ਹੈਗੇ ਆ ਲੜਾਈ ਲੜਨ ਦੇ। ਪੰਚਾਇਤਾਂ ਨੂੰ ਰੈਜੂਲੇਸ਼ਨ ਦੀ ਬਜਾਏ ਅਹਿਮੀਅਤ ਦੇਣੀ ਚਾਹੀਦੀ ਹੈਗੀ ਆ ਕਿ ਆਮ ਇਜਲਾਸ ਕਰਕੇ ਆਪਾਂ ਇਹ ਮਤੇ ਪਾਈਏ। ਦੂਸਰੀ ਗੱਲ, ਲੁਧਿਆਣੇ ਦੇ ਆਪਾਂ ਵਸਨੀਕ ਆ, ਅੱਜ ਜ਼ਿਆਦਾ ਪੰਚਾਇਤਾਂ ਬੇਟ ਏਰੀਏ ਦੀਆਂ ਆਈਆਂ ਹੋਈਆਂ ਨੇ। ਇਹ ਬਲਾਕ ਹੰਬੜਾ ਤੋਂ ਸ਼ੁਰੂ ਹੋ ਜਾਂਦਾ, ਮਾਣੀਵਾਲ, ਬਾਣੀਵਾਲ, ਘਮਣੇਵਾਲ, ਆਲੀਵਾਲ, ਕੁੱਲ ਗਹਿਣਾ, ਉਸ ਤੋਂ ਅੱਗੇ ਆ ਜਾਂਦਾ ਵਾ ਗੋਰਸੀਆਂ, ਖਾਨ ਮੁਹੰਮਦ, ਕੋਟ ਉਮਰਾ, ਭੂੰਦੜੀ, ਕੋਟ ਮਾਨਾ, ਫਿਰ ਉਰੇ ਖਦਾਈ ਚੱਕ ਤੇ ਨਾਲ ਆਪਣੇ ਅਕੂਵਾਲ, ਹੁਜਰਾ ਤੇ ਕਸ਼ੈਦਪੁਰੇ ਤੱਕ ਕੁੰਨੇਵਾਲ। ਇਹ ਜਿਹੜੇ ਪਿੰਡ ਨੇ ਇਹ ਸਾਡੇ ਇਸ ਬਲਾਕ ਦੇ ਪਿੰਡ ਨੇ। ਇਹਨਾਂ ਪਿੰਡਾਂ ਦੇ ਵਿੱਚ ਸਭ ਤੋਂ ਵੱਡੀ ਮਾਰ ਕੀ ਪੈ ਰਹੀ ਆ? ਸਭ ਤੋਂ ਵੱਡੀ ਮਾਰ ਤਾਂ ਸਾਨੂੰ ਸਤਲੁਜ ਦਰਿਆ ਦਾ ਗੰਦਾ ਪਾਣੀ ਮਾਰ ਰਿਹਾ, ਕਿਉਂਕਿ ਇਸ ਬਲਾਕ ਦੇ ਵਿੱਚ ਵਲੀਪੁਰ ਪਿੰਡ ਆਉਂਦਾ, ਉਸ ਪਿੰਡ ਦੇ ਵਿੱਚੋਂ ਜਿਹੜਾ ਗੰਦਾ ਨਾਲੇ ਦੀ ਨਿਕਾਸੀ ਸੀ ਉਹ ਸਤਲੁਜ ਦੇ ਵਿੱਚ ਪਾ ਦਿੱਤੀ ਆ। ਉਹਨੇ ਸਤਲੁਜ ਨੇ ਸਾਡੇ ਇਲਾਕੇ ਨੂੰ ਪੀੜਤ ਨਹੀਂ ਕੀਤਾ, ਈਵਨ ਰਾਜਸਥਾਨ ਤੱਕ ਜਿਹੜਾ ਇਹਦਾ ਇਹਦੀ ਮਾਰ ਪੈ ਰਹੀ ਆ। ਉਧਰ ਤੁਸੀਂ ਮਾਲਵੇ ਦੇ ਵਿੱਚ ਗੁਰਦੁਆਰੇ ਸਾਹਿਬਾਨ ਵੇਖੇ ਨੇ, ਜਾਂਦੇ ਹੋ ਮੁਕਤਸਰ ਦੀ ਮਾਘੀ ਤੇ, ਉਹਨਾਂ ਗੁਰਦੁਆਰਿਆਂ ਦੇ ਸਰੋਵਰਾਂ ਦੇ ਵਿੱਚ ਜਿਹੜੀਆਂ ਨਹਿਰਾਂ ਕੱਢੀਆਂ ਨੇ ਹਰੀਕਿਆਂ ਤੋਂ, ਉਹ ਨਹਿਰਾਂ ਰਾਹੀਂ ਸਰੋਵਰਾਂ 'ਚ ਵੀ ਪਾਣੀ ਜਾਂਦਾ ਹੈ। ਇਹਦੇ ਪਾਣੀ ਦੇ ਜਿਹੜੇ ਕਣ ਨੇ ਦੂਸ਼ਿਤ ਪਾਣੀ ਦੇ ਸਾਡੇ ਸਰੋਵਰਾਂ ਤੱਕ ਪਹੁੰਚ ਚੁੱਕੇ।
ਦਰਸ਼ਕੋ, ਸਾਡੇ ਨਾਲ ਹੁਣ ਜੁੜ ਚੁੱਕੇ ਆ ਦਿਹਾਤੀ ਮਜ਼ਦੂਰ ਸਭਾ ਦੇ ਜ਼ਿਲ੍ਹਾ ਪ੍ਰਧਾਨ ਕਾਮਰੇਡ ਬਲਜੀਤ ਸਿੰਘ ਜੀ ਗੋਰਸੀਆਂ, ਜੋ ਲੋਕਾਂ ਦੀਆਂ ਹੱਕੀ ਮੰਗਾਂ ਨੂੰ ਲੈ ਕੇ ਵੱਡੇ ਵੱਡੇ ਨਾਲ ਸੰਘਰਸ਼ ਕੀਤੇ ਜਾ ਰਹੇ ਆ ਤੇ ਅੱਜ ਵੀ ਬਲਾਕ ਨੂੰ ਜਿਹੜਾ ਲੈ ਕੇ ਬਲਾਕ ਨੂੰ ਬਚਾਉਣ ਦੇ ਜਿਹੜੇ ਵੱਡੀ ਗਿਣਤੀ ਉਪਰਾਲੇ ਅੱਜ ਕੀਤੇ ਗਏ ਆ, ਵੱਡੀ ਗਿਣਤੀ ਵਿੱਚ ਇਲਾਕੇ ਦੀਆਂ ਪੰਚਾਂ ਸਰਪੰਚਾਂ ਨੇ ਜਿਹੜਾ ਸ਼ਮੂਲੀਅਤ ਕੀਤੀ ਆ ਤੇ ਇਹ ਵੀ ਇੱਥੇ ਵਿਸ਼ੇਸ਼ ਤੌਰ ਤੇ ਪਹੁੰਚੇ ਆ। ਇਹਨਾਂ ਨਾਲ ਆਪਾਂ ਗੱਲਬਾਤ ਕਰਾਂਗੇ ਵੀ ਅੱਜ ਦੇ ਗੰਭੀਰ ਮਸਲੇ ਨੂੰ ਲੈ ਕੇ ਕੀ ਕਹਿੰਦੇ ਆ। ਕਾਮਰੇਡ, ਸਭ ਤੋਂ ਪਹਿਲਾਂ ਤਾਂ ਅਸੀਂ ਆਪਣੇ ਚੈਨਲ ਤੇ ਤੁਹਾਡਾ ਸਵਾਗਤ ਕਰਦੇ ਹਾਂ ਜੀ।
ਧੰਨਵਾਦ ਜੀ।
ਅੱਜ ਕੀ ਫੈਸਲਾ ਹੋਇਆ ਜੀ, ਕੀ ਵਿਚਾਰਾਂ ਹੋਈਆਂ, ਕੀ ਅਗਲਾ ਕਦਮ ਕੀ ਆ ਜੀ?
ਅਸੀਂ ਜੀ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਔਰ ਆਪਦੇ ਜਿੰਨੇ ਬੇਟ ਇਲਾਕੇ ਦੇ ਸਾਡੇ ਏਰੀਆ, ਅਸੀਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਵੀ ਜਿਹੜਾ ਇਹ ਆਪਣਾ ਸਿੱਧਵਾਂ ਬੇਟ ਬਲਾਕ ਆ, ਇਹ ਸਿੱਧਵਾਂ ਬੇਟ ਬਲਾਕ ਨਾਲ ਆਪਣੀਆਂ ਬਹੁਤ ਵੱਡੀਆਂ ਵੱਡੀਆਂ ਮੁਸ਼ਕਲਾਂ ਜੁੜੀਆਂ ਹੋਈਆਂ ਨੇ। ਜਿਵੇਂ ਕਿ ਜਿਹੜਾ ਅੱਗੇ ਫਲੱਡ ਆ ਰਹੇ ਨੇ, ਹੜ੍ਹ ਆ ਰਹੇ ਨੇ, ਔਰ ਹੜ੍ਹ ਦੀ ਸਾਡੇ ਲੋਕਾਂ ਨੂੰ ਜਿਹੜੇ ਵਿੱਚ ਦਰਿਆਵਾਂ ਦੇ ਬੈਠੇ ਨੇ, ਇੰਨੀ ਕੁ ਬਲਾਕ 'ਚੋਂ ਲੋੜ ਪੈਂਦੀ ਆ। ਕਿਸ਼ਤੀਆਂ ਇੱਥੇ ਆ, ਕਿਸ਼ਤੀਆਂ ਵਾਲੇ ਇੰਜਣ ਇੱਥੇ ਆ, ਤੇ ਜੇ ਕੋਈ ਭਾਰੀ ਆਫਤ ਆ ਜੇ ਮੀਂਹਾਂ ਦੇ ਕਾਰਨ ਜਾਂ ਕੋਈ ਹੋਰ ਆ, ਅਸੀਂ ਇੱਥੋਂ ਫੱਟ ਆ ਕੇ ਕੋਈ ਕਿਸ਼ਤ ਦੀ ਲੋੜ ਆ, ਅਸੀਂ ਆਪਦੇ ਬੰਦਿਆਂ ਨੂੰ ਉਪਲਬਧ ਕਰਾ ਸਕਦੇ ਹਾਂ। ਜਿਵੇਂ ਇਹ ਸੁਧਾਰ ਦੀਆਂ ਗੱਲਾਂ ਕਰਦੇ ਨੇ, ਕਿਤੇ ਹੋਰ ਦੀਆਂ ਗੱਲਾਂ ਕਰਦੇ ਨੇ, ਉਦੋਂ ਨੂੰ ਤਾਂ ਸਾਡਾ ਇਲਾਕਾ ਹੀ ਰੁੜ ਜੂਗਾ। ਸਭ ਤੋਂ ਵੱਡੀ ਸਮੱਸਿਆ ਸਾਨੂੰ ਇਹ ਹੈਗੀ ਆ ਵੀ ਹੜ੍ਹਾਂ ਦੀ ਮਾਰ ਦੇ ਵਿੱਚ ਇਹ ਸਾਡਾ ਬੇਟ ਇਲਾਕਾ ਆਉਂਦਾ, ਇੱਥੇ ਬਲਾਕ ਰਹਿਣਾ ਜ਼ਰੂਰੀ ਆ। ਜਿਹੜੀਆਂ ਸਾਨੂੰ ਇੱਥੋਂ ਸੁਵਿਧਾ ਮਿਲਣੀਆਂ ਉਹ ਉੱਥੋਂ ਸਾਨੂੰ ਮਿਲਣੀਆਂ ਨੇ, ਇੱਥੋਂ ਸਾਨੂੰ ਮਿਲ ਰਹੀਆਂ। ਇਹ ਸਾਡਾ ਸਭ ਤੋਂ ਪੁਰਾਣਾ ਬਲਾਕ ਆ, ਇਹਨੂੰ ਨਾ ਤੋੜਿਆ ਜਾਵੇ। ਇਹਦੇ ਲਈ ਅਸੀਂ ਸਾਡੀ ਜਥੇਬੰਦੀ ਵੱਲੋਂ ਵੀ ਅਸੀਂ ਸਾਰੇ ਲੋਕਾਂ ਦਾ ਸਾਥ ਦੇਵਾਂਗੇ ਅਤੇ ਇੱਥੇ ਅਸੀਂ ਮੋਰਚਾ ਲਾਵਾਂਗੇ। ਔਰ ਅਸੀਂ ਪਿਛਲੇ ਸਮੇਂ 'ਚ ਇੱਥੇ ਮੋਰਚਾ ਲਾਇਆ ਔਰ ਜਿੱਤਿਆ। ਇੱਥੇ ਕਿਸਾਨਾਂ ਦੀਆਂ ਜ਼ਮੀਨਾਂ ਤੋੜ ਦਿੱਤੀਆਂ ਗਈਆਂ ਸੀਗੀਆਂ ਔਰ ਵੱਡੇ ਵੱਡੇ ਲੋਕ ਇਹਨਾਂ ਜ਼ਮੀਨਾਂ ਤੇ ਕਾਬਜ਼ ਹੋਣ ਲਈ ਆ ਗਏ ਸੀ। ਮੈਂ ਆਪਣੇ ਇਲਾਕਾ ਨਿਵਾਸੀਆਂ ਨੂੰ ਇਹ ਦੱਸਣਾ ਚਾਹਣਾ ਵੀ ਸਾਥੀਓ, ਉਦੋਂ ਵੀ ਆਪਾਂ ਸਤਵੰਜਾ ਦਿਨ ਲਗਾਤਾਰ ਤਹਿਸੀਲਦਾਰ ਸਿੱਧਵਾਂ ਬੇਟ ਦੇ ਲਗਾਤਾਰ ਧਰਨਾ ਦਿੱਤਾ ਸੀ ਸਾਡੇ ਜਥੇਬੰਦੀ ਵੱਲੋਂ, ਲਾਲ ਝੰਡੇ ਦੀ ਜਥੇਬੰਦੀ ਅੰਦਰ। ਔਰ ਕਿਲੀ ਚਹਿਲਾਂ ਮੁੱਖ ਮੰਤਰੀ ਪ੍ਰਕਾਸ਼ ਸਿੰਘ ਜੀ ਬਾਦਲ ਆਏ, ਉਹਨਾਂ ਨੇ ਸਾਡੀ ਗੱਲ ਸੁਣੀ, ਸਾਨੂੰ ਚੰਡੀਗੜ੍ਹ ਸਾਡੇ ਜਥੇਬੰਦੀ ਦੇ ਵੱਡੇ ਆਗੂਆਂ ਨੂੰ ਜਾਣ ਦਾ ਮੌਕਾ ਮਿਲਿਆ। ਔਰ ਬਾਦਲ ਸਾਹਿਬ ਨੇ ਨਾ ਤਾਂ ਉਹ ਜ਼ਮੀਨਾਂ ਤੋੜੀਆਂ ਔਰ ਨਾ ਉਹ ਜਿਹੜੇ ਲੋਕ ਕ- ਜ਼ਮੀਨਾਂ ਵਾਹੁਣ ਆਉਂਦੇ ਸੀਗੇ ਉਹਨਾਂ ਨੂੰ ਇੱਥੇ ਵੜਨ ਦਿੱਤਾ ਗਿਆ, ਕਿਉਂਕਿ ਉਹ ਸਾਡੀ ਜਥੇਬੰਦੀ ਦੀ ਵੱਡੀ ਜਿੱਤ ਸੀ, ਅਸੀਂ ਜਿੱਤੀ। ਅੱਜ ਉਸੇ ਤਰ੍ਹਾਂ ਹੀ ਸਾਡੇ ਲੋਕ ਉਹ ਜ਼ਮੀਨਾਂ ਤੇ ਕਾਬਜ਼ ਨੇ ਔਰ ਵਾਹ ਵਾਹ ਰਹੇ ਨੇ। ਔਰ ਅਸੀਂ ਆਪਣੀ ਜਥੇਬੰਦੀ ਵੱਲੋਂ ਵਿਸ਼ਵਾਸ ਦਿਵਾਉਂਦੇ ਹਾਂ ਨਗਰ ਵਾਸੀਆਂ ਨੂੰ ਵੀ ਸਾਡੀ ਜਥੇਬੰਦੀ ਹਰ ਦਮ ਤੱਕ ਬਲਾਕ ਨੂੰ ਇੱਥੋਂ ਜਾਣ ਨਹੀਂ ਦੇਵੇਗੀ। ਸਾਨੂੰ ਜੋ ਸੰਘਰਸ਼ ਕਰਨਾ ਪਿਆ ਅਸੀਂ ਕਰਾਂਗੇ। ਔਰ ਛੱਬੀ ਤਰੀਕ ਨੂੰ ਅਸੀਂ ਸਿੱਧਵਾਂ ਬੇਟ ਬਾਜ਼ਾਰ 'ਚ ਨਸ਼ੇ ਖਿਲਾਫ ਔਰ ਬਲਾਕ ਬਚਾਓ ਦਾ ਨਾਅਰਾ ਦੇਵਾਂਗੇ ਔਰ ਕਮੇਟੀ ਲਾਂਚ ਕਰਕੇ ਅਣਮਿੱਥੇ ਸਮੇਂ ਲਈ ਇੱਥੇ ਧਰਨਾ ਲਾਵਾਂਗੇ। ਜੋ ਵੀ ਸਾਨੂੰ ਕਰਨਾ ਪਿਆ, ਅਸੀਂ ਬਲਾਕ ਇੱਥੋਂ ਨਹੀਂ ਜਾਣ ਦੇਵਾਂਗੇ।
ਠੀਕ ਹੈ, ਧੰਨਵਾਦ।